ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਅਠਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ P D F ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ P D F ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਈਬ੍ਰਿਡ ਪਿਚ ਤਕਨੀਕ ਦੀ ਵਰਤੋਂ ਕਰਨ ਵਾਲਾ ਹਾਲ ਹੀ ਵਿੱਚ ਭਾਰਤ ਦਾ ਪਹਿਲਾ ਸਟੇਡੀਅਮ ਕਿਹੜਾ ਬਣਿਆ ਹੈ? ਹਾਂਜੀ, ਹਾਈਬ੍ਰਿਡ ਪਿਚ ਤਕਨੀਕ ਦੀ ਵਰਤੋਂ ਕਰਨ ਵਾਲਾ ਭਾਰਤ ਦਾ ਪਹਿਲਾ ਸਟੇਡੀਅਮ ਬਣਿਆ ਹਿਮਾਚਲ ਪ੍ਰਦੇਸ਼ ਦਾ ਧਰਮਸ਼ਾਲਾ stadium. Option B is the right answer. Next ਹੈ, B E L ਯਾਨੀ ਕਿ ਭਾਰਤ ਇਲੈਕਟ੍ਰੋਨਿਕ ਲਿਮਟਿਡ, ਇਸ ਨੇ ਹਾਲ ਹੀ ਵਿੱਚ ਕੁਆਂਟਮ ਟੈਕਨੋਲੋਜੀ ਦੇ ਵਿੱਚ ਸਹਿਯੋਗ ਦੇ ਲਈ ਕਿਸ ਦੇ ਨਾਲ ਸਮਝੌਤਾ ਕੀਤਾ? ਹਾਂਜੀ, ਭਾਰਤ ਇਲੈਕਟ੍ਰੋਨਿਕ ਲਿਮਟਿਡ ਨੇ ਕੁਆਂਟਮ ਟੈਕਨੋਲੋਜੀ ਦੇ ਵਿੱਚ ਸਹਿਯੋਗ ਦੇ ਲਈ ਸਮਝੌਤਾ ਕੀਤਾ ਆਈ I T ਮੰਡੀ ਦੇ ਨਾਲ। Option number C is the right answer. ਹੁਣ ਆਈ I T ਦੀ ਗੱਲ ਆ ਤਾਂ ਰੀਸੈਂਟਲੀ ਉੱਤਰ ਪ੍ਰਦੇਸ਼ ਸਰਕਾਰ ਨੇ ਬਿਹਤਰ ਆਫਤ ਆਫਤ ਪ੍ਰਬੰਧਨ ਦੇ ਲਈ ਆਈ I T Roorkee ਨਾਲ ਸਮਝੌਤਾ ਕਰਨ ਦਾ ਫੈਸਲਾ ਕੀਤਾ। ਆਈ I T Guwahati ਨੇ ਉੱਨਤ ਸਿਹਤ ਦੇਖਭਾਲ ਲਈ ਸਵਸਥਾ ਪ੍ਰੋਜੈਕਟ ਦਾ ਉਦਘਾਟਨ ਕੀਤਾ। ਭਾਰਤੀ ਜਲ ਸੈਨਾ ਨੇ ਨਵੀਨਤਾ ਅਤੇ ਖੋਜ ਲਈ ਆਈ I T Kanpur ਨਾਲ ਸਮਝੌਤਾ ਕੀਤਾ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਵਿਅਸਤ ਹਵਾਈ ਅੱਡਾ ਘੋਸ਼ਿਤ ਕੀਤਾ ਗਿਆ? ਹਾਂਜੀ, ਦੁਨੀਆ ਦਾ ਸਭ ਤੋਂ ਵੱਧ ਵਿਅਸਤ ਹਵਾਈ ਅੱਡਾ ਬਣਿਆ ਵਾ ਯੂ ਐਸ ਏ ਦਾ ਹਾਰਟਸਫੀਲਡ ਜੈਕਸਨ ਅਟਲਾਂਟਾ ਅੰਤਰਰਾਸ਼ਟਰੀ ਹਵਾਈ ਅੱਡਾ। Option number C is the right answer. ਜੇ ਪੂਰੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦਾ ਇਸ ਲਿਸਟ ਦੇ ਵਿੱਚ ਹਵਾਈ ਅੱਡਾ ਵਾ ਆਈ ਜੀ ਆਈ, ਯਾਨੀ ਕਿ ਨਵੀਂ ਦਿੱਲੀ ਦੇ ਵਿੱਚ ਆ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ, ਇਹ ਦਸਵੇਂ ਨੰਬਰ ਤੇ ਆ, ਠੀਕ ਹੈ, ਟੌਪ ਤੇ ਆ ਯੂ ਐਸ ਏ ਦਾ ਅੰਤਰਰਾਸ਼ਟਰੀ ਹਵਾਈ ਅੱਡਾ ਤੇ ਭਾਰਤ ਦਾ ਨਵੀਂ ਦਿੱਲੀ ਦਾ ਹਵਾਈ ਅੱਡਾ ਦਸਵੇਂ ਨੰਬਰ ਤੇ ਆ ਇਸ ਲਿਸਟ ਦੇ ਵਿੱਚ, ਦੁਨੀਆ ਦੇ ਸਭ ਤੋਂ ਵਿਅਸਤ ਹਵਾਈ ਅੱਡਿਆਂ ਦੀ ਲਿਸਟ ਦੇ ਵਿੱਚ। ਨੈਕਸਟ, ਹਾਲ ਹੀ ਵਿੱਚ ਵਿਸ਼ਵ ਆਵਾਜ਼ ਦਿਵਸ ਕਦੋਂ ਮਨਾਇਆ ਗਿਆ? ਵਿਸ਼ਵ ਆਵਾਜ਼ ਦਿਵਸ ਦੀ ਗੱਲ ਹੋ ਰਹੀ ਆ। ਦੇਖੋ, ਆਪਣੀ ਆਵਾਜ਼ ਦਾ ਮਹੱਤਵ ਕਿੰਨਾ ਜ਼ਿਆਦਾ ਮਹੱਤਵ ਆ। ਆਪਾਂ ਬੋਲ ਰਹੇ ਹਾਂ, ਆਪਣੀ ਜਿਹੜੀ ਆਵਾਜ਼ ਆ, ਇਹਦੇ ਮਹੱਤਵ ਬਾਰੇ ਲੋਕਾਂ ਨੂੰ ਸਮਝਾਉਣ ਦੇ ਲਈ ਕਿ ਕਿੰਨਾ ਮਹੱਤਵ ਆ ਇਸ ਦਾ ਆਪਣੀ ਲਾਈਫ ਦੇ ਵਿੱਚ, ਤਾਂ ਇਸ ਕਰਕੇ ਵਰਲਡ ਵੌਇਸ ਡੇ ਮਨਾਇਆ ਜਾਂਦਾ ਵਾ ਜੀ ਸੋਲਾਂ ਅਪ੍ਰੈਲ ਨੂੰ। Option B is the right answer. ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ ਇੱਕ ਅਪ੍ਰੈਲ ਨੂੰ ਉਤਕਲ ਦਿਵਸ ਯਾਨੀ ਕਿ ਓਡੀਸ਼ਾ ਦਿਵਸ ਮਨਾਇਆ ਗਿਆ। ਦੋ ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ। ਤਿੰਨ ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ। ਚਾਰ ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ। ਪੰਜ ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ।
ਛੇ ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ। ਸੱਤ ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ। ਨੌਂ ਅਪ੍ਰੈਲ ਨੂੰ ਸੀ ਆਰ ਪੀ ਐਫ ਬਹਾਦਰੀ ਦਿਵਸ ਮਨਾਇਆ ਗਿਆ। ਦਸ ਅਪ੍ਰੈਲ ਨੂੰ ਵਿਸ਼ਵ ਹੋਮਿਓਪੈਥੀ ਦਿਵਸ ਮਨਾਇਆ ਗਿਆ। ਗਿਆਰਾਂ ਅਪ੍ਰੈਲ ਨੂੰ ਰਾਸ਼ਟਰੀ ਸੁਰੱਖਿਅਤ ਮਾਂ ਦਿਵਸ ਮਨਾਇਆ ਗਿਆ। ਵਿਸ਼ਵ ਪਾਰਕਿੰਸਨ ਦਿਵਸ ਮਨਾਇਆ ਗਿਆ। ਬਾਰਾਂ ਅਪ੍ਰੈਲ ਨੂੰ ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਤੇਰਾਂ ਅਪ੍ਰੈਲ ਨੂੰ ਵੈਰੀ ਇੰਪੋਰਟੈਂਟ ਜਲਿਆਂਵਾਲਾ ਬਾਗ ਸਾਕਾ ਦਿਵਸ ਮਨਾਇਆ ਗਿਆ। ਚੌਦਾਂ ਅਪ੍ਰੈਲ ਨੂੰ ਵਿਸ਼ਵ ਚਗਾਸ ਰੋਗ ਦਿਵਸ ਮਨਾਇਆ ਗਿਆ। ਪੰਦਰਾਂ ਅਪ੍ਰੈਲ ਨੂੰ ਵਿਸ਼ਵ ਕਲਾ ਅਤੇ ਹਿਮਾਚਲ ਪ੍ਰਦੇਸ਼ ਦਾ ਹਿਮਾਚਲ ਦਾ ਦਿਵਸ ਮਨਾਇਆ ਗਿਆ। ਠੀਕ ਹੈ, ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਦੀਪਿੰਦਰ ਸਿੰਘ ਨੇ ਇੱਕ ਓਵਰ ਵਿੱਚ ਛੇ ਛੱਕੇ ਮਾਰਨ ਦਾ ਰਿਕਾਰਡ ਬਣਾਇਆ? ਹਾਂਜੀ, ਦੀਪਿੰਦਰ ਸਿੰਘ ਇਹ ਨੇਪਾਲ ਦੇ ਆ ਤੇ ਇਹਨਾਂ ਨੇ ਛੇ ਛੱਕੇ ਮਾਰਨ ਦਾ ਰਿਕਾਰਡ ਬਣਾਇਆ। ਕਿੱਥੇ? ਇੱਕ ਓਵਰ ਦੇ ਵਿੱਚ। ਠੀਕ ਹੈ, ਤੇ ਇਹਨਾਂ ਤੋਂ ਪਹਿਲਾਂ ਯੁਵਰਾਜ ਸਿੰਘ ਨੇ ਇੱਕ ਓਵਰ ਵਿੱਚ ਛੇ ਛੱਕੇ ਲਗਾਏ ਸੀ ਤੇ ਹੁਣ ਇੱਕ ਨੇਪਾਲ ਦੇ ਆ ਦੇਵਿੰਦਰ ਸਿੰਘ, ਇਹਨਾਂ ਨੇ ਇੱਕ ਓਵਰ ਦੇ ਵਿੱਚ ਛੇ ਛੱਕੇ ਮਾਰਨ ਦਾ ਰਿਕਾਰਡ ਬਣਾਇਆ। ਠੀਕ ਹੈ, ਨੈਕਸਟ ਹੈ ਸਪੇਸ ਇੰਡੀਆ। ਸਪੇਸ ਇੰਡੀਆ ਸੁਣ ਕੇ ਤੁਹਾਨੂੰ ਆਉਣਾ ਪਹਿਲਾਂ ਤੁਹਾਡੇ ਮਾਈਂਡ ਦੇ ਵਿੱਚ ਇਹ ਕਲਿੱਕ ਕਰਨਾ ਚਾਹੀਦਾ, ਇਹ ਆਉਣਾ ਚਾਹੀਦਾ ਤੁਹਾਡੇ ਮਾਈਂਡ ਦੇ ਵਿੱਚ ਇਹ ਹੈ ਕੀ ਆ। ਇਸਰੋ ਦੀ ਇੱਕ ਕੰਪਨੀ ਆ, ਇੱਕ ਫਰਮ ਆ ਸਪੇਸ ਇੰਡੀਆ, ਤੇ ਇਸ ਨੇ ਰੀਸੈਂਟਲੀ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ ਵਾ ਸੰਜਨਾ ਸੰਘੀ ਨੂੰ। Option C is the right answer, Sanjana Sanghi ਇਹ ਬਣੇ ਇਹਨਾਂ ਦੇ ਬ੍ਰਾਂਡ ਐਂਬੈਸਡਰ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸਲਾਈਸ ਨੇ ਨੈਣਤਾਰਾ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। B P C L ਨੇ ਨੀਰਜ ਚੋਪੜਾ ਨੂੰ ਸਪੀਡ ਪੈਟਰੋਲ ਲਈ ਬ੍ਰਾਂਡ ਐਂਬੈਸਡਰ ਚੁਣਿਆ। ਚੇਨਈ ਸੁਪਰ ਕਿੰਗਜ਼ ਨੇ ਕੈਟਰੀਨਾ ਕੈਫ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਮਸਾਲਾ ਬ੍ਰਾਂਡ ਹੈ K P G, ਇਸ ਨੇ ਕਰੀਨਾ ਕਪੂਰ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਬਿਸਲਰੀ, ਟੈਕਨੋ ਅਤੇ ਹੁੰਡਈ ਮੋਟਰ ਇੰਡੀਆ ਨੇ ਦੀਪਿਕਾ ਪਾਦੂਕੋਣ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਸੋਨੂ ਸੂਦ ਸਪਰਸ਼ ਸੀਸੀਟੀਵੀ ਬ੍ਰਾਂਡ ਦੇ ਬ੍ਰਾਂਡ ਐਂਬੈਸਡਰ ਬਣੇ। A S I T I S nutrition ਨੇ ਰਵਿੰਦਰ ਜਡੇਜਾ ਨੂੰ ਆਪਣਾ ਬ੍ਰਾਂਡ ਐਂਬੈਸਡਰ ਚੁਣਿਆ। ਨੈਕਸਟ ਹੈ, ਹਾਲ ਹੀ ਵਿੱਚ ਕੇਂਦਰ ਸਰਕਾਰ ਦੀ ਗ੍ਰੀਨ ਕ੍ਰੈਡਿਟ ਸਕੀਮ ਨੂੰ ਲਾਗੂ ਕਰਨ ਵਿੱਚ ਕੌਣ ਸਿਖਰ ਤੇ ਰਿਹਾ? ਹਾਂਜੀ, ਕੇਂਦਰ ਸਰਕਾਰ ਦੀ ਗ੍ਰੀਨ ਕ੍ਰੈਡਿਟ ਸਕੀਮ ਨੂੰ ਲਾਗੂ ਕਰਨ ਦੇ ਵਿੱਚ ਸਿਖਰ ਤੇ ਰਿਹਾ ਮੱਧ ਪ੍ਰਦੇਸ਼। Option number C is the right answer. Second ਤੇ ਆ ਤੇਲੰਗਾਨਾ, ਥਰਡ ਤੇ ਆ ਛੱਤੀਸਗੜ੍ਹ। ਹੁਣ ਟੌਪ ਤੇ ਆ ਮੱਧ ਪ੍ਰਦੇਸ਼, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖੋ। ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਚੀਫ ਮਿਨਿਸਟਰ ਆ ਡਾਕਟਰ ਮੋਹਨ ਜਾਦਵ, ਗਵਰਨਰ ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਦੇ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬੰਧਵਗੜ੍ਹ ਨੈਸ਼ਨਲ ਪਾਰਕ ਆ, ਵਨ ਬਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਨੰਬਰ ਇੱਕ ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਅੰਡੇਮਾਨ ਨਿਕੋਬਾਰ, ਥਰਡ ਤੇ ਆ ਅਸਮ।
ਜਸਟਿਸ ਸਤਿੰਦਰ ਸਿੰਘ ਨੂੰ ਮੱਧ ਪ੍ਰਦੇਸ਼ ਦਾ ਲੋਕਾਯੁਕਤ ਚੁਣਿਆ ਗਿਆ। ਭੋਪਾਲ ਦੇ ਚਿੜੀਆਘਰ ਵਿੱਚ ਭਾਰਤ ਦੇ ਸਭ ਤੋਂ ਵੱਧ ਬਜ਼ੁਰਗ ਸਲੋਥ ਰਿੱਛ ਬਬਲੂ ਦੀ ਮੌਤ ਹੋਈ। ਮੱਧ ਪ੍ਰਦੇਸ਼ ਵਿੱਚ ਦੇਸ਼ ਦੀ ਪਹਿਲੀ ਸਿਹਤਮੰਦ ਅਤੇ ਸਾਫ਼ ਫੂਡ ਸਟਰੀਟ ਪ੍ਰਸਾਦਮ ਦਾ ਉਦਘਾਟਨ ਕੀਤਾ ਗਿਆ। ਮੱਧ ਪ੍ਰਦੇਸ਼ ਕੈਬਨਿਟ ਨੇ ਰਾਣੀ ਦੁਰਗਾਵਤੀ ਅੰਨਾ ਪ੍ਰੋਤਸਾਹਨ ਯੋਜਨਾ ਨੂੰ ਮਨਜ਼ੂਰੀ ਦਿੱਤੀ। ਨੈਕਸਟ ਹੈ, ਭਾਰਤ ਪੇ ਦੁਆਰਾ ਆਪਣੇ ਨਵੇਂ ਸੀਈਓ ਵਜੋਂ ਕਿਸ ਨੂੰ ਚੁਣਿਆ ਗਿਆ? ਭਾਰਤ ਪੇ ਨੇ ਆਪਣੇ ਨਵੇਂ ਸੀਈਓ ਚੁਣੇ ਆ, ਹਾਂਜੀ, ਨਲਿਨ ਨੇਗੀ। Option B is option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰਾਸ਼ਟਰੀ ਮਹਿਲਾ ਹਾਕੀ ਟੀਮ ਦੇ ਕੋਚ ਬਣੇ ਆ ਹਰਿੰਦਰ ਸਿੰਘ। ਬ੍ਰਿਟੇਨ ਨੇ ਭਾਰਤ ਵਿੱਚ ਆਪਣੀ ਪਹਿਲੀ ਮਹਿਲਾ ਹਾਈ ਕਮਿਸ਼ਨਰ ਬਣਾਈ ਹੈ ਲਿੰਡੀ ਕੈਮਰੂਨ। ਜਗਜੀਤ ਪਵਾੜੀਆ ਨੂੰ ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਲਈ ਚੁਣਿਆ ਗਿਆ। ਸੁਸ਼ੀਲ ਸ਼ਰਮਾ ਨੂੰ ਐਸਜੇਵੀਐਮ ਦਾ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਮਹਿੰਦਰਾ ਨੇ ਕਿਸ ਰਾਜ ਵਿੱਚ ਬਾਰਾਂ ਸੌ ਕਰੋੜ ਰੁਪਏ ਦਾ ਇੱਕ ਹਾਈਬ੍ਰਿਡ ਊਰਜਾ ਪ੍ਰੋਜੈਕਟ ਸਥਾਪਿਤ ਕਰਨ ਦੀ ਯੋਜਨਾ ਬਣਾਈ ਆ? ਬਾਰਾਂ ਸੌ ਕਰੋੜ ਰੁਪਏ ਦਾ ਇੱਕ ਹਾਈਬ੍ਰਿਡ ਊਰਜਾ ਪ੍ਰੋਜੈਕਟ ਸਥਾਪਿਤ ਕਰਨ ਦੀ ਯੋਜਨਾ ਬਣਾਈ ਆ ਮਹਾਰਾਸ਼ਟਰ ਦੇ ਵਿੱਚ ਮਹਿੰਦਰਾ ਨੇ। Option number C is the right answer. ਇਸ ਦੇ ਵਿੱਚ ਕੀ ਹੈ ਕਿ ਇੱਕ ਸੌ ਪੰਜਾਹ ਮੈਗਾਵਾਟ ਦੀ ਹਾਈਬ੍ਰਿਡ ਊਰਜਾ ਊਰਜਾ ਵਾ ਜਿਹੜੀ ਇਹ ਮਿਲੇਗੀ। ਹਾਈਬ੍ਰਿਡ ਊਰਜਾ ਪ੍ਰੋਜੈਕਟ ਸਥਾਪਿਤ ਕਰਨ ਦੀ ਯੋਜਨਾ ਬਣਾਈ ਹੈ ਬਾਰਾਂ ਸੌ ਕਰੋੜ ਰੁਪਏ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ। ਹੁਣ ਮਹਾਰਾਸ਼ਟਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਆ ਮੁੰਬਈ, ਚੀਫ ਮਿਨਿਸਟਰ ਏਕਨਾਥ ਸ਼ਿੰਦੇ, ਗਵਰਨਰ ਆ ਰਮੇਸ਼ ਬੈਂਸ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਬਿਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਵਾੜੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਵਿੱਚ ਹੁੰਦਾ। ਮਹਾਰਾਸ਼ਟਰ ਦੇ ਵਿੱਚ ਸਭ ਤੋਂ ਵੱਧ ਸੂਤੀ ਕੱਪੜੇ ਦੇ ਕਾਰਖਾਨੇ। ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਭਾਰਤ ਦੀ ਪਹਿਲੀ ਐਲ ਐਨ ਜੀ ਸੰਚਾਲਿਤ ਬੱਸ ਲਾਂਚ ਕੀਤੀ। ਡਾਕਟਰ ਪ੍ਰਦੀਪ ਮਹਾਜਨ ਨੂੰ ਮਹਾਰਾਸ਼ਟਰ ਭੂਸ਼ਣ ਪੁਰਸਕਾਰ ਦੋ ਹਜ਼ਾਰ ਚੌਵੀ ਮਿਲਿਆ। ਮਹਾਰਾਸ਼ਟਰ ਸਰਕਾਰ ਨੇ ਸਿਹਤ ਅਤੇ ਸਿੱਖਿਆ ਦੇ ਖੇਤਰਾਂ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਲਈ ਗੂਗਲ ਨਾਲ ਸਮਝੌਤਾ ਕੀਤਾ ਤੇ ਮਹਾਰਾਸ਼ਟਰ ਸਰਕਾਰ ਨੇ ਮੁੱਖ ਮੰਤਰੀ ਵਾਯੋਸ਼੍ਰੀ ਯੋਜਨਾ ਸ਼ੁਰੂ ਕਰਨ ਦਾ ਫੈਸਲਾ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਲਾਰੈਂਸ ਵੋਂਗ ਨੂੰ ਕਿਸ ਦੇਸ਼ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ? ਲਾਰੈਂਸ ਵੋਂਗ, ਇਹ ਮੈਂ ਤੁਹਾਨੂੰ ਕੱਲ੍ਹ ਹੀ ਦੱਸਿਆ ਕਿ ਸਿੰਗਾਪੁਰ ਦੇ ਪ੍ਰਧਾਨ ਮੰਤਰੀ ਨੇ ਆਪਣਾ ਅਹੁਦਾ ਛੱਡਣ ਦਾ ਫੈਸਲਾ ਕੀਤਾ, ਐਲਾਨ ਕਰ ਦਿੱਤਾ ਸੀ ਤੇ ਹੁਣ ਨਵੇਂ ਪ੍ਰਧਾਨ ਮੰਤਰੀ ਬਣੇ ਆ ਸਿੰਗਾਪੁਰ ਦੇ ਲਾਰੈਂਸ ਵੋਂਗ, ਸਿੰਗਾਪੁਰ ਦੇ ਬਣੇ ਆ। ਤੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਕਸਰ ਐਗਜ਼ਾਮ ਦੇ ਵਿੱਚ ਇਹਨਾਂ ਬਾਰੇ ਪੁੱਛ ਲਿਆ ਜਾਂਦਾ। ਤਾਂ ਰੀਸੈਂਟਲੀ ਜਿੰਨੇ ਵੀ ਪ੍ਰਧਾਨ ਮੰਤਰੀ, ਰਾਸ਼ਟਰਪਤੀ ਬਣੇ ਅਲੱਗ-ਅਲੱਗ ਦੇਸ਼ਾਂ ਦੇ, ਉਹ ਰਿਵਾਈਜ਼ ਕਰ ਲੈਂਦੇ ਆ। ਜੁਡਿਥ ਸੁਮਿਨਵਾ ਤੁਲੁਕਾ, ਇਹਨਾਂ ਨੂੰ ਕਾਂਗੋ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਚੁਣਿਆ ਗਿਆ। ਸਾਈਮਨ ਹੈਰਿਸ ਆਇਰਲੈਂਡ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ। ਥਾਮਸ ਸੁਲਯੋਕ ਹੰਗਰੀ ਦੇ ਨਵੇਂ ਰਾਸ਼ਟਰਪਤੀ ਬਣੇ। ਫੈਲੇਟੀ ਟਿਊ ਟੁਵਾਲੂ, ਇਹ ਨਵੇਂ ਪ੍ਰਧਾਨ ਮੰਤਰੀ ਬਣੇ ਆ। ਅਲੈਗਜ਼ੈਂਡਰ ਸਟੱਬ ਫਿਨਲੈਂਡ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ ਇਹਨਾਂ ਨੇ। ਨੈਕਸਟ ਹੈ, ਹਾਲ ਹੀ ਵਿੱਚ ਅੰਤਰਰਾਸ਼ਟਰੀ ਮੁਦਰਾ ਫੰਡ ਯਾਨੀ ਕਿ ਇੰਟਰਨੈਸ਼ਨਲ ਮੋਨੀਟਰੀ ਫੰਡ ਦਾ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਕਿਸ ਨੂੰ ਚੁਣਿਆ ਗਿਆ?
ਤਾਂ ਅੰਤਰਰਾਸ਼ਟਰੀ ਮੁਦਰਾ ਫੰਡ ਯਾਨੀ ਕਿ ਇੰਟਰਨੈਸ਼ਨਲ ਮੋਨੀਟਰੀ ਫੰਡ ਦੇ ਨਵੇਂ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਬਣੇ ਆ Kristalina Georgieva. Option D is the right answer, Kristalina Georgieva. ਇਹ ਪਹਿਲਾਂ ਵੀ ਇੰਟਰਨੈਸ਼ਨਲ ਮੋਨੀਟਰੀ ਫੰਡ ਦੇ ਚੇਅਰਮੈਨ ਅਤੇ ਐਮਡੀ ਸੀ, ਯਾਨੀ ਕਿ ਮੈਨੇਜਿੰਗ ਡਾਇਰੈਕਟਰ ਸੀ, ਪਰ ਹੁਣ ਫਿਰ ਤੋਂ ਇਹਨਾਂ ਨੂੰ ਅਗਲੇ ਪੰਜ ਸਾਲ ਲਈ ਚੁਣ ਲਿਆ ਗਿਆ ਵਾ। ਤੇ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਇੰਟਰਨੈਸ਼ਨਲ ਮੋਨੀਟਰੀ ਫੰਡ ਦੇ ਚੇਅਰਮੈਨ ਐਂਡ ਐਮਡੀ ਕ੍ਰਿਸਟਲੀਨਾ ਜੋਰਜੀਵਾ। ਨੈਕਸਟ ਹੈ, ਹਾਲ ਹੀ ਵਿੱਚ ਕਿਹੜੀ ਆਈਪੀਐਲ ਟੀਮ ਨੇ ਟੀ ਟਵੰਟੀ ਵਿੱਚ ਸਭ ਤੋਂ ਵੱਧ ਸਕੋਰ ਦਾ ਰਿਕਾਰਡ ਬਣਾਇਆ? ਹਾਂਜੀ, ਕਿਹੜੀ ਆਈਪੀਐਲ ਟੀਮ ਆ ਜਿਹਨੇ ਟੀ ਟਵੰਟੀ ਦੇ ਵਿੱਚ ਸਭ ਤੋਂ ਵੱਧ ਸਕੋਰ ਦਾ ਰਿਕਾਰਡ ਬਣਾਇਆ? ਤੇ ਇਹ ਬਣਾਇਆ ਸਨਰਾਈਜ਼ਰਸ ਹੈਦਰਾਬਾਦ ਨੇ। Option C is the right answer, Sunrisers Hyderabad. ਇਸ ਨੇ ਆਪਣਾ ਹੀ ਰਿਕਾਰਡ ਤੋੜਿਆ। ਲਾਸਟ ਟਾਈਮ ਇਸ ਨੇ ਦੋ ਸੌ ਸੱਤਰ ਰਨ ਦਾ ਰਿਕਾਰਡ ਬਣਾਇਆ ਸੀ ਵੀਹ ਓਵਰ ਦੇ ਵਿੱਚ, ਤੇ ਹੁਣ ਆਪਣਾ ਹੀ ਰਿਕਾਰਡ ਤੋੜ ਕੇ ਦੋ ਸੌ ਸਤਾਸੀ ਰਨ ਦਾ ਰਿਕਾਰਡ ਬਣਾਇਆ ਵੀਹ ਓਵਰ ਦੇ ਵਿੱਚ, ਠੀਕ ਹੈ। ਤੇ ਕਿਹਦੇ ਖਿਲਾਫ ਬਣਾਇਆ ਵਾ? ਰਾਇਲ ਚੈਲੰਜਰਸ ਬੰਗਲੁਰੂ ਦੇ ਖਿਲਾਫ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹਾਂਜੀ, ਨੈਕਸਟ ਹੈ ਵੈਰੀ ਇੰਪੋਰਟੈਂਟ, ਹਾਲ ਹੀ ਵਿੱਚ ਭਾਰਤੀ ਰੇਲਵੇ ਦਿਵਸ ਕਦੋਂ ਮਨਾਇਆ ਗਿਆ? ਭਾਰਤੀ ਰੇਲਵੇ ਦਿਵਸ ਮਨਾਇਆ ਗਿਆ ਜੀ ਸੋਲਾਂ ਅਪ੍ਰੈਲ ਨੂੰ। Option B is the right answer. ਅਸਲ ਦੇ ਵਿੱਚ ਸੋਲਾਂ ਅਪ੍ਰੈਲ ਅਠਾਰਾਂ ਸੌ ਤਰਵੰਜਾ ਨੂੰ ਭਾਰਤ ਵਿੱਚ ਪਹਿਲੀ ਟ੍ਰੇਨ ਚੱਲੀ ਸੀ ਮੁੰਬਈ ਤੋਂ ਥਾਣੇ ਤੱਕ, ਚੌਂਤੀ ਕਿਲੋਮੀਟਰ ਦਾ ਦਾਇਰਾ ਇਹ ਕਵਰ ਕੀਤਾ ਸੀਗਾ ਪਹਿਲੀ ਟ੍ਰੇਨ ਨੇ। ਤੇ ਇਸੇ ਦਿਨ ਨੂੰ ਯਾਦ ਕਰਦੇ ਹੋਏ ਅਸੀਂ ਭਾਰਤੀ ਰੇਲਵੇ ਦਿਵਸ ਸੋਲਾਂ ਅਪ੍ਰੈਲ ਨੂੰ ਮਨਾਉਂਦੇ ਹਾਂ। ਤੇ ਇਸ ਇਹ ਜਿਹੜੀ ਟ੍ਰੇਨ ਚੱਲੀ ਸੀ, ਇਸ ਦਾ ਨਾਮ ਸੀ ਬਲੈਕ ਬਿਊਟੀ, ਤੇ ਉਸ ਸਮੇਂ ਸਾਡੇ ਭਾਰਤ ਦੇ ਗਵਰਨਰ ਸੀ ਲਾਰਡ ਡਲਹੌਜੀ। ਤੇ ਭਾਰਤੀ ਰੇਲਵੇ ਐਕਟ ਬਣਿਆ ਸੀ ਅਠਾਰਾਂ ਸੌ ਨੱਬੇ 'ਚ, ਰੇਲਵੇ ਬੋਰਡ ਦੀ ਸਥਾਪਨਾ ਹੋਈ ਉੱਨੀ ਸੌ ਪੰਜ 'ਚ, ਪਹਿਲੀ ਇਲੈਕਟ੍ਰੋਨਿਕ ਟ੍ਰੇਨ ਚੱਲੀ ਉੱਨੀ ਸੌ ਪੱਚੀ 'ਚ, ਵੰਦੇ ਭਾਰਤ ਐਕਸਪ੍ਰੈਸ ਦੇ ਐਕਸਪ੍ਰੈਸਵੇ ਦੀ ਸ਼ੁਰੂਆਤ ਹੋਈ ਦੋ ਹਜ਼ਾਰ ਅਠਾਰਾਂ 'ਚ। ਤੇ ਹੁਣ ਵੈਰੀ ਵੈਰੀ ਇੰਪੋਰਟੈਂਟ, ਸਾਡੇ ਐਟ ਪ੍ਰੈਜ਼ੈਂਟ ਰੇਲ ਮੰਤਰੀ ਆ ਅਸ਼ਵਨੀ ਵੈਸ਼ਨਵ, ਤੇ ਇਹਨਾਂ ਤੋਂ ਵੀ ਜ਼ਿਆਦਾ ਇੰਪੋਰਟੈਂਟ ਆ ਭਾਰਤੀ ਰੇਲਵੇ ਦੀ ਪਹਿਲੀ ਮਹਿਲਾ ਚੇਅਰਪਰਸਨ ਬਣੀ ਆ, ਜਿਨ੍ਹਾਂ ਦਾ ਨਾਮ ਆ ਜੈ ਵਰਮਾ ਸਿਨਹਾ, ਠੀਕ ਹੈ। ਤਾਂ ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਆ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.